ਕਤਲ ਮਾਮਲੇ 'ਚ Lady Don Zikra ਗ੍ਰਿਫਤਾਰ। ਗੈਂਗਸਟਰ ਦੀ ਪਤਨੀ ਦੀ ਬਾਊਂਸਰ ਸੀ ਲੇਡੀ ਡੌਨ, ਫਿਰ ਬਣਾ ਲਿਆ ਆਪਣਾ ਹੀ ਗੈਂਗ। ਵਾਰਦਾਤ ਨੂੰ ਲੈ ਕੇ ਪੁਲਿਸ ਨੇ ਖੋਲੇ ਵੱਡੇ ਰਾਜ਼। ਦਿੱਲੀ ਦੇ ਸਲੀਮਪੁਰ ਇਲਾਕੇ ਦੇ ਵਿੱਚ 17 ਸਾਲਾ ਲੜਕੇ ਦੀ ਹੱਤਿਆ ਦੀ ਘਟਨਾ ਤੋਂ ਬਾਅਦ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਇੱਕ ਔਰਤ ਅਤੇ ਉਸ ਦੇ ਤਿੰਨ ਚਚੇਰੇ ਭਰਾਵਾਂ ਨੂੰ ਹਿਰਾਸਤ 'ਚ ਲੈ ਲਿਆ। ਇਹ ਔਰਤ ਦਿੱਲੀ ਦੇ ਵਿੱਚ ਲੇਡੀ ਡੌਨ ਦੇ ਨਾਮ ਦੇ ਨਾਲ ਕਾਫੀ ਮਸ਼ਹੂਰ ਹੈ। ਵੀਰਵਾਰ ਨੂੰ 17 ਸਾਲਾ ਲੜਕੇ ਕੁਨਾਲ ਦੀ ਹੱਤਿਆ ਸਲੀਮਪੁਰ ਸਥਿਤ ਉਸਦੇ ਘਰ ਤੋਂ ਕੁਝ ਮੀਟਰ ਦੀ ਦੂਰੀ ਤੇ ਹੋਈ। ਕੁਨਾਲ ਤੇ ਹਮਲਾ ਉਦੋਂ ਹੋਇਆ ਜਦੋਂ ਉਹ ਆਪਣੇ ਬਿਮਾਰ ਪਿਤਾ ਲਈ ਚਾਹ ਬਣਾਉਣ ਲਈ ਦੁੱਧ ਖਰੀਦਣ ਜਾ ਰਿਹਾ ਸੀ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦਾਅਵਾ ਕੀਤਾ ਹੈ ਕਿ ਜਿਸ ਸਮੇਂ ਕੁਨਾਲ ਦੀ ਹੱਤਿਆ ਕੀਤੀ ਗਈ ਸੀ, ਉਸ ਸਮੇਂ ਜ਼ਿਕਰਾ ਨਾਮ ਦੀ ਇੱਕ ਔਰਤ ਉੱਥੇ ਮੌਜੂਦ ਸੀ, ਜਿਸ ਨੂੰ ਇਲਾਕੇ ਦੇ ਵਿੱਚ ਲੇਡੀ ਡੌਨ ਵਜੋਂ ਵੀ ਜਾਣਿਆ ਜਾਂਦਾ ਹੈ। ਲੋਕਾਂ ਦਾ ਕਹਿਣਾ ਹੈ ਕਿ ਉਸ ਦੇ ਕੋਲ ਪਿਸਤੌਲ ਵੀ ਸੀ। ਬੰਦੂਕ ਦੇ ਨਾਲ ਉਸ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਨੇ ਉਸ ਨੂੰ ਅਸਲਾ ਐਕਟ ਦੇ ਤਹਿਤ ਗ੍ਰਿਫਤਾਰ ਵੀ ਕੀਤਾ ਸੀ ਤੇ ਹਾਲ ਹੀ ਦੇ ਵਿੱਚੋਂ ਉਹ ਜੇਲ੍ਹ ਤੋਂ ਰਿਹਾ ਹੋ ਕੇ ਬਾਹਰ ਆਈ ਸੀ। ਕਿਹਾ ਜਾ ਰਿਹਾ ਹੈ ਕਿ ਜ਼ਿਕਰਾ ਬਦਨਾਮ ਗੈਂਗਸਟਰ ਹਾਸ਼ਿਮ ਬਾਬਾ ਨਾਲ ਜੁੜੀ ਹੋਈ ਸੀ। ਹਾਸ਼ਿਮ ਬਾਬਾ ਇਸ ਵਕਤ ਜੇਲ੍ਹ ਵਿੱਚ ਹੈ। ਉਸ ਵਿਰੁੱਧ ਕਈ ਗੰਭੀਰ ਮਾਮਲੇ ਚੱਲ ਰਹੇ ਹਨ, ਪਰ ਉੱਥੇ ਹੀ ਹਾਸ਼ਿਮ ਬਾਬਾ ਦੇ ਨਾਲ-ਨਾਲ ਉਸ ਦੀ ਪਤਨੀ ਦੇ ਵੀ ਸੰਬੰਧ ਦੇ ਵਿੱਚ ਇਹ ਲੇਡੀ ਗੈਂਗਸਟਰ ਸੀ। ਗੈਂਗਸਟਰ ਦੀ ਪਤਨੀ ਦੀ ਬਾਊਂਸਰ ਸੀ ਲੇਡੀ ਡੌਨ। ਜ਼ਿਕਰਾ ਜੇਲ੍ਹ ਦੇ ਵਿੱਚ ਬੰਦ ਗੈਂਗਸਟਰ ਹਾਸ਼ਿਮ ਬਾਬਾ ਦੀ ਪਤਨੀ ਜ਼ੋਇਆ ਲਈ ਬਾਊਂਸਰ ਵਜੋਂ ਕੰਮ ਕਰਦੀ ਸੀ। ਸੂਤਰਾਂ ਨੇ ਦੱਸਿਆ ਕਿ ਜ਼ਿਕਰਾ ਜ਼ੋਇਆ ਦੇ ਜੇਲ੍ਹ ਜਾਣ ਤੋਂ ਪਹਿਲਾਂ ਕਥਿਤ ਤੌਰ ਤੇ ਉਸ ਦੇ ਨਾਲ ਹੀ ਰਹਿ ਰਹੀ ਸੀ। ਜ਼ੋਇਆ ਦੀ ਗ੍ਰਿਫਤਾਰੀ ਤੋਂ ਬਾਅਦ ਜ਼ਿਕਰਾ ਆਪਣਾ ਗੈਂਗ ਬਣਾਉਣ ਦੀ ਕੋਸ਼ਿਸ਼ ਵੀ ਕਰ ਰਹੀ ਸੀ। ਕੁਨਾਲ ਦੇ ਪਿਤਾ ਨੇ ਦੱਸਿਆ ਕਿ ਜ਼ਿਕਰਾ ਨੇ ਉਹਨਾਂ ਦੇ ਪੁੱਤਰ ਨੂੰ ਕਈ ਵਾਰ ਧਮਕੀਆਂ ਵੀ ਦਿੱਤੀਆਂ ਸਨ। ਪਿਤਾ ਨੇ ਕਿਹਾ ਕਿ ਉਹ ਜੇਲ੍ਹ ਵੀ ਗਈ ਅਤੇ ਹੱਥ ਦੇ ਵਿੱਚ ਬੰਦੂਕ ਲੈ ਕੇ ਘੁੰਮਦੀ ਸੀ। ਉਹ ਕਹਿੰਦੀ ਹੁੰਦੀ ਸੀ ਕਿ ਜੇਕਰ ਉਸ ਨੂੰ ਮੌਕਾ ਮਿਲਿਆ ਤਾਂ ਉਹ ਕੁਨਾਲ ਨੂੰ ਮਾਰ ਦੇਵੇਗੀ। ਉੱਥੇ ਹੀ ਪੁਲਿਸ ਨੇ ਕਿਹਾ ਹੈ ਕਿ ਕੁਨਾਲ ਦਾ ਕਤਲ ਬਦਲਾ ਲੈਣ ਦੇ ਲਈ ਕੀਤਾ ਗਿਆ ਹੈ। ਜ਼ਿਕਰਾ ਨੇ ਪੁਲਿਸ ਨੂੰ ਦੱਸਿਆ ਕਿ ਜ਼ਿਕਰਾ ਦੇ ਚਚੇਰੇ ਭਰਾ ਸਾਹਿਲ ਅਤੇ ਪਿਛਲੇ ਸਾਲ ਨਵੰਬਰ ਦੇ ਵਿੱਚ ਦੋ ਮੁੰਡਿਆਂ ਨੇ ਹਮਲਾ ਕੀਤਾ ਸੀ, ਜੋ ਕਿ ਕੁਨਾਲ ਦੇ ਹੀ ਦੋਸਤ ਸਨ। ਉਸ ਸਮੇਂ ਕੁਨਾਲ ਵੀ ਉੱਥੇ ਮੌਜੂਦ ਸੀ, ਪਰ ਕਿਉਂਕਿ ਉਹ ਨਾਬਾਲਗ ਸੀ, ਇਸ ਕਰਕੇ ਉਸ ਦਾ ਨਾਮ FIR ਦੇ ਵਿੱਚ ਨਹੀਂ ਆਇਆ। ਜ਼ਿਕਰਾ ਅਤੇ ਸਾਹਿਲ ਦਾ ਮੰਨਣਾ ਸੀ ਕਿ ਹਮਲੇ ਪਿੱਛੇ ਕੁਨਾਲ ਦਾ ਹੱਥ ਸੀ, ਇਸ ਲਈ ਕੁਨਾਲ ਤੋਂ ਬਦਲਾ ਲੈਣ ਦੀ ਕੋਸ਼ਿਸ਼ ਕੀਤੀ ਗਈ। ਪਰ ਹੁਣ ਇਸ ਮਾਮਲੇ ਦੇ ਵਿੱਚ ਦਿੱਲੀ ਪੁਲਿਸ ਨੇ ਇਸ ਲੇਡੀ ਡੌਨ ਜ਼ਿਕਰਾ ਨੂੰ ਗ੍ਰਿਫਤਾਰ ਕਰ ਲਿਆ। ਹੋਰ ਅਪਡੇਟਸ ਦੇ ਲਈ ਵੇਖਦੇ ਰਹੋ Dainik Savera ਟੀਵੀ।